ਜਿਹੜਾ ਆਉਂਦਾ ਪੰਜਾਬ ਸਾਨੂੰ ਆ ਦੇ ਦੇ 50 ਸਾਨੂੰ ਆ ਦੇ ਦੇ ਮਿਲ ਚੁੰਡਣ ਲੱਗੇ ਹੋਏ ਤੁਸੀਂ ਪੰਜਾਬ ਨੂੰ ਇੱਕ ਕਹਿੰਦਾ ਸਾਨੂੰ ਹੈਡ ਬਾਕਸ ਦਾ ਕੰਟਰੋਲ ਦੇ ਦਿਓ ਇੱਕ ਕਹਿੰਦਾ ਸਾਨੂੰ ਐਸਵਾਈਐਲ ਦੇ ਦਿਓ ਇੱਕ ਕਹਿੰਦਾ ਸਾਨੂੰ ਚੰਡੀਗੜ੍ਹ ਦੇ ਦਿਓ ਇੱਕ ਕਹਿੰਦਾ ਬਿਜਲੀ ਚ ਹਿੱਸਾ ਦਿਓ ਸਾਡਾ ਸੈਂਟਰ ਕਹਿੰਦਾ ਬੀਵੀਐਮ ਵੀ ਸਾਨੂੰ ਦੇ ਦਿਓ ਚੰਡੀਗੜ੍ਹ ਕਹਿੰਦਾ ਯੂਨੀਵਰਸਿਟੀ ਸਾਨੂੰ ਦੇ ਦਿਓ ਮੈਂ ਕਹਿੰਦਾ ਜੀ ਜਦੋਂ ਅਸੀਂ ਕਹਿੰਨੇ ਕੁਝ ਦੇ ਦਿਓ 1600 ਕਰੋੜ ਰੁਪਏ ਸਾਨੂੰ ਦੇ ਦਿਓ ਤੁਸੀਂ ਅਜੇ ਤੱਕ ਉਹ ਦਿੱਤਾ ਨਹੀਂ ਕੀ ਕੀ ਦੇਰੀ ਹੈ ਜੀ ਜਿਹੜਾ ਆਇਆ ਕਰੇ ਸਭ ਤੋਂ ਪਹਿਲਾਂ ਗੱਲੇ ਤੋਂ ਸ਼ੁਰੂ ਕਰੇ ਪੰਜਾਬ ਆਹ ہمارا بڑا ਭਾਈ ਹੈ بڑے ਭਾਈ ਕਹ ਪਰ ਮੈਂ ਕਹ ਵੱਡੇ ਭਾਈ ਤੋਂ ਲੈਂਦੇ ਲੈਂਦੇ ਕਿਤੇ ਵੱਡੇ ਭਾਈ ਨੂੰ ਨਾ ਛਾੜ ਦਿਓ ਨਾ ਕਿਤੇ ਛੋਟੇ ਭਾਈ ਕੋ ਗਵਸਣ ਵੱਡਾ ਭਾਈ ਉਜੜ ਜੇ ਇਹ ਕੋਈ ਇੱਕੋ ਹੀ ਤਰਕ ਹੈ ਜੀ 1952 ਤੋਂ ਜਾਰੀਆ ਗੱਲਾਂ ਕਰੀ ਜਾਂਦੇ ਆ 1966 ਦੀਆਂ ਗੱਲਾਂ ਚਲੋ ਜੇ 1966 ਦੀ ਅਸੀਂ ਗੱਲ ਕਹਿੰਦੇ ਆ ਕਿ ਭਾਈ ਜਿਹੜਾ ਪੁਨਰਗਠਨ ਐਕਟ ਸੀਗਾ 1966 ਚ ਬਣਿਆ ਸੀ ਉਹਦੇ ਅੰਤਰਗਤ ਇਹ ਸੰਸਥਾ ਸੀ ਜਿਹੜੀ BBMP ਇਹਦੇ ਚ ਰਾਜਸਥਾਨ ਦਾ ਹਿਮਾਚਲ ਰੈਸ ਨਹੀਂ ਬਣਦਾ ਰਿਪੀਰੀਅਨ ਸਟੇਟ ਹੀ ਹੈ ਨਹੀਂ ਇਹ ਕਹੋ ਮੰਗਦੇ ਕਿ BBMP ਚ ਸਾਡਾ ਇੱਕ ਪੱਕਾ ਮੈਂਬਰ ਹੋਵੇ ਜਦਕਿ ਉਹਦੇ ਐਕਸ-ਆਫਿਸ ਚੋਂ ਮੈਂਬਰ ਦੋ ਹੈਗੇ ਨਹੀਂ ਉਸ ਵੇਲੇ ਤਾਂ ਕਹਿੰਦੇ ਨਾ ਜੀ 968 ਚ ਸੋਧ ਕਰ ਲਓ ਜਿਸ ਵੇਲੇ ਅਸੀਂ ਇਹ ਕਹਿੰਨੇ ਆ ਕਿ ਹਰਿਆਣਾ ਤਾਂ ਆਪ ਹੀ ਬਾਹਰ ਹੋਇਆ ਸੀ ਪੰਜਾਬ ਯੂਨੀਵਰਸਿਟੀ ਚ ਬੰਸੀ لال ਉਸ ਵੇਲੇ ਮੁੱਖ ਮੰਤਰੀ ਸੀ 50 ਸਾਲ ਪਹਿਲਾਂ ਦੀ ਲੱਗ ਵਰ ਗੱਲ ਹੈ ਕਿਤੇ ਕੋਈ ਫੰਕਸ਼ਨ ਹੋਇਆ ਪੰਜਾਬ ਯੂਨੀਵਰਸਿਟੀ ਚ ਉਸ ਵੇਲੇ ਹਰਿਆਣਾ ਨਾਲ ਹੁੰਦਾ ਸੀ ਤੇ ਕਿਤੇ ਕੁਰਸੀ ਸੀ ਐਮ ਦੀ ਥੱਲੇ ਲਾ ਦੇ ਫਰੰਟ ਰੋਅ ਪੰਜਾਬ ਦੇ ਸੀਐਮ ਤਾਂ ਲਾ ਦੇ ਐਸੀ ਗੱਲ ਤੋਂ ਗੁੱਸੇ ਹੋ ਕੇ ਉਹ ਕਹਿੰਦਾ ਜੀ ਅਸੀਂ ਤਾਂ ਆਪਣੇ ਸਾਰੇ ਕਾਲ ਜਾਂਦਾ ਇਸਾ ਕੱਢਦੇ ਵਿੱਚ ਉਹ ਸਾਨੂੰ ਨਾ ਪੈਸਾ ਦੇਈ ਕੋਈ ਐਸਾ ਆਪਣੀ ਯੂਨੀਵਰਸਿਟੀ ਬਣਾਵਾਂਗੇ ਉਹਨਾਂ ਨੇ ਖੇਤੀਬਾੜੀ ਯੂਨੀਵਰਸਿਟੀ ਬਣਾਈ। ਉਹਨਾਂ ਖੇਤੀਬਾੜੀ ਯੂਨੀਵਰਸਿਟੀ ਦੀ ਜਿਹੜੀ ਰੈਂਕਿੰਗ ਹੈ ਉਹ A+ ਹੈ। ਨਿਕਲ। ਉਹ A+ ਚੋਂ ਕੱਢ ਕੇ ਸਾਡੇ ਪੰਜਾਬ ਯੂਨੀਵਰਸਿਟੀ ਸ਼ਿਕਾਉਂ ਪਾਉਣਾ ਚਾਹੁੰਦੇ ਨੇ ਕਾਲਜ। ਅਸਲ 'ਚ ਇਹ ਇਸ ਤੇ 2-3 ਮੀਟਿੰਗਾਂ ਪਹਿਲਾਂ ਵੀ ਹੋਈਆਂ ਸੀ। ਇਹ ਸੈਨੇਟ ਤੇ ਸਿੰਡੀਕੇਟ ਦੇ ਵਿੱਚ ਵੜਨ ਦੀਆਂ ਸ਼ਾਸ਼ਣਾਂ ਨੇ। ਕਿਉਂਕਿ ਉਹਨਾਂ ਦੇ ਗ੍ਰੈਜੂਏਟ ਖਤਮ ਹੋ ਗਏ। 50 ਸਾਲ ਹੋ ਗਏ ਉਹਨਾਂ ਗ੍ਰੈਜੂਏਟ ਜਿਹੜੇ ਖਤਮ ਹੋ ਗਏ। ਸੋ ਸੈਨੇਟ ਦੇ ਵਿੱਚ ਵੜਨੇ ਪ੍ਰਕੋਸ਼ਾਂ ਜਦੋਂ ਮੈਂ ਜਵਾਬ ਦਿੱਤਾ ਉਹਨਾਂ ਮੀਟਿੰਗਾਂ 'ਚ ਕਿ ਕੋਰੀ ਨਾ ਹੈ ਸਾਡੇ ਕੋਲੇ ਪਹਿਲਾਂ ਹੀ ਬਹੁਤ ਕਾਰਜ ਨੇ ਇਸ ਯੂਨੀਵਰਸਿਟੀ ਦੇ ਅੰਡਰ ਸੀ ਉਹਨਾਂ ਨੂੰ ਸੰਭਾਲਣਾ ਸਾਡੀ ਲੈਗਸੀ ਹੈ ਸਾਡਾ ਵਿਰਸਾ ਹੈ ਤਾਂ ਫਿਰ ਇਹ ਨੋਟੀਫਿਕੇਸ਼ਨ ਜਾਰੀ ਕਰਤਾ ਕਿ ਸੈਨੇਟ ਤੇ ਭੰਗ ਕੀਤੀ ਜਾਂਦੀ ਹੈ ਅਸਿਗਨੀਫੀਕੇਟ ਇਹ ਕੱਲ ਮੈਂ ਗੱਲ ਕਹੀ ਮੈਂ ਕਿ ਜੀ ਹੁਣ ਤੁਸੀਂ ਇਸ ਤਰੀਕੇ ਨਾਲ ਆਗੇ ਫਿਰ ਫਿਰ ਜਦੋਂ ਵਿਦਿਆਰਥੀਆਂ ਨੇ ਯੂਨੀਵਰਸਿਟੀ ਬਚਾਓ ਮੋਰਚਾ ਲਾਇਆ ਉਹਨਾਂ ਦੇ ਵਿਰੋਧ ਨੂੰ ਦੇਖਦੇ ਹੋ ਤੁਸੀਂ ਨੋਟੀਫਿਕੇਸ਼ਨ ਵਾਪਸ ਲੈ ਲਿਆ ਪਰ ਉਹਦੇ ਚਾਜੇ ਤੁਸੀਂ ਕਲੈਰਟੀ ਨਹੀਂ ਕੀਤੀ 28 ਵਾਲਾ ਚੱਲੂਗਾ 30 ਵਾਲਾ ਚੱਲੂਗਾ 30 ਵਾਲੇ ਤਰੀਕ ਦੱਸਾਂਗੇ 28 ਵਾਲੇ ਦੱਸਦੇ ਨਹੀਂ ਕਲੀਅਰ ਕਰੋ ਬਣੀ ਬੱਚੇ ਸਟੂਡੈਂਟ ਆਪਣੀ ਪੜ੍ਹਾਈ ਵੱਲ ਧਿਆਨ ਦੇਣ ਪੇਪਰਾਂ ਦੇ ਦਿਨ ਨੇੜੇ ਆ ਰਹੇ ਨੇ ਉਹ ਉਥੇ ਰਾਤਾਂ ਨੂੰ ਜਾਗਦੇ ਨੇ ਉਥੇ ਨਾਰੇ ਲਾਉਂਦੇ ਫਿਰਦੇ ਆ ਉਥੇ ਪੁਲਿਸ ਨਾਲ ਲੜਦੇ ਫਿਰਦੇ ਫਿਰ ਮੋਤਾ ਐ SYL ਦਾ SYL ਦਾ ਮਤਲਬ ਕੀ ਹੈ ਮੈਂ ਪਹਿਲਾਂ ਹੀ ਕਹਿ ਚੁੱਕਿਆ ਹਾਂ ਸੁਪਰੀਮ ਕੋਰਟ ਕਹਿੰਦੀ ਹੈ ਜਾਂ ਤਾਂ ਇਹਦਾ ਹੱਲ ਦੱਸ ਦੋ ਜਾਂ ਕੋਈ ਸਾਨੂੰ ਇੱਕ ਤਰੀਕਾ ਦੱਸੋ ਕਿ ਇਹ ਹੈ ਮੈਂ ਕਹਿੰਦਾ ਹੱਲ ਦੱਸ ਦਿੰਨੇ ਆ SYL ਦਾ ਹੱਲ ਉਹਦੇ ਨਾਮ 'ਚ ਹੀ ਹੈ SYL ਨੂੰ YSL ਕਰ ਦੋ ਸਤਲੁਜ-ਜਮੁਨਾ ਲਿੰਕ ਦੀ ਬਜਾਏ ਜਮੁਨਾ-ਸਤਲੁਜ ਲਿੰਕ ਕਰ ਦੋ ਜਮੁਨਾ ਬਿਹਾਰ ਤੋਂ ਹੋ ਕੇ ਬੰਗਾਲ ਤੋਂ ਹੋ ਕੇ ਬੰਗਲਾਦੇਸ਼ ਤੱਕ ਡੋਬੋ ਦਿੰਦੀ ਹੈ ਤੁਸੀਂ ਪਾਣੀ ਉਧਰੋਂ ਕੱਢ ਦੋ ਹਰਿਆਣੇ ਨੂੰ हरियाणा ਦੇ ਸਾਰੇ ਹਰਿਆਣੇ ਦੇ ਵਿੱਚ ਦੀ ਪਾਣੀ ਲੰਘੂਗਾ ਜਿੰਨਾ ਕਿ ਬਚ ਗਿਆ ਸਤਲੁਜ ਪਾ ਦਿਓ ਸਤਲੁਜ ਕਿਹੜਾ ਦਰਿਆ ਰਹਿ ਗਿਆ ਹੁਣ ਸਤਲੁਜ ਤਾਂ ਨਾਲਾ ਬਣ ਗਿਆ ਬਾਈ ਐਸਲ ਕਰੋ ਅੱਜ ਕੱਲ ਕਿਹੜਾ ਕੋਈ ਗ੍ਰੈਵਿਟੀ ਦੀ ਪ੍ਰੋਬਲਮ ਹੈ ਜਿੱਦੋਂ ਸ਼ਾਰਦਾ ਲੈ ਕੇ ਜਾ ਸਕਦਾ ਯਮਨਾ ਸ਼ਾਰਦਾ ਪ੍ਰੋਜੈਕਟ ਅੱਜ ਕੱਲ ਤਾਂ ਚੰਦ ਨੂੰ ਨਹਿਰਾਂ ਕੱਢਣ ਦੀ ਗੱਲ ਚੱਲ ਰਹੀ ਹੈ ਟੈਕਨੋਲੋਜੀ ਇੰਨੀ ਆ ਗਈ ਚੈੱਕ ਡੈਮ ਬਣ ਰਹੇ ਨੇ ਉੱਚੇ ਪਾਣੀ ਦੇ ਲੈਵਲ ਤੋਂ ਉੱਚੇ ਬਣ ਰਹੇ ਨੇ ਉੱਥੇ ਪਾਣੀ ਪਹੁੰਚਾਇਆ ਜਾ ਰਿਹਾ ਫਿਰ ਅਸਾਰੇ ਮੈਂ ਤੁਹਾਨੂੰ ਦੇ ਕੇ ਜਾਊਗਾ ਫੇਰ ਮੁੱਦਾ ਚੰਡੀਗੜ੍ਹ ਦਾ ਮੈਂ ਕਹਿੰਦਾ ਮੈਂ ਤਾਂ ਹਰਿਆਣੇ ਤੋਂ ਚੰਡੀਗੜ੍ਹ ਪੰਜਾਬ ਵਾਸਤੇ ਮੰਗਣ ਆਇਆ ਸੀ ਕਿ ਜਿਹੜਾ ਤੁਸੀਂ ਸਾਡੇ ਨਾਲ ਐਗਰੀਮੈਂਟ ਕੀਤਾ ਸੀ ਇਹ ਵੀ ਪੁਨਰਗਠਨ ਐਕਟ 1966 ਚ ਹੈ ਛਾੜ ਦਾ ਐਕਟ ਨੰਬਰ 31 ਹੈ ਵਿਸ਼ੇਸ਼ ਧਾਰਾ 4 ਹੈ ਤੇ ਉਹਦੇ ਚ ਚੰਡੀਗੜ੍ਹ 1 ਨਵੰਬਰ 66 ਤੋਂ ਕੇਂਦਰ ਸਾਸਤ ਪ੍ਰਦੇਸ਼ੋ ਨਾਮ ਕੀਤਾ ਗਿਆ ਉਹਦੇ ਚ 1970 ਚ ਇੰਦਰਾ ਗਾਂਧੀ ਸੰਯੋਗ ਤੇ ਸਪਸ਼ਟੋ ਕਿਹਾ ਗਿਆ ਕਿ ਚੰਡੀਗੜ੍ਹ ਪੰਜਾਬ ਦਾ ਰਾਜਤਾਨੀ ਪ੍ਰੋਜੈਕਟ ਖੇਤਰ ਸਮੁੱਚੇ ਤੌਰ ਤੇ ਪੰਜਾਬ ਨੂੰ ਜਾਵੇਗਾ। ਬਾਦ ਵਿੱਚ ਜਜੀਬ ਲਾਂਗੋਵਾਲ ਸਮਝੌਤੇ ਦੇ ਵਿੱਚ ਵੀ ਚੰਡੀਗੜ੍ਹ ਨੂੰ ਪੰਜਾਬ ਨੂੰ ਹਵਾਲੇ ਕਰਨ ਵਾਸਤੇ ਐਗਰੀਮੈਂਟ ਕੀਤਾ ਗਿਆ। ਜਦੋਂ ਤੱਕ ਕੋਈ ਪੰਜਾਬ ਦੇ ਹੱਕ ਚ ਆਉਂਦਾ ਹੈ 1966 ਐਕਟ ਉਹ ਤਾਂ ਕਹਿੰਦੇ ਨਹੀਂ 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 ਇਹ ਤਾਂ ਐਸੀ ਕੋਈ ਬਾਤ ਨਹੀਂ। ਜਦੋਂ ਕੋਈ ਉਹ ਕੋਈ ਐਸੀ ਗੱਲ ਹੁੰਦੀ ਹੈ ਵੀ ਪੰਜਾਬ ਕਹਿੰਦਾ 1966 ਦਾ ਮਤਾਬਕੀ ਦੇਖ ਲਓ ਤਾਂ ਕਹਿੰਦੇ ਨਹੀਂ ਨਹੀਂ ਇਸ ਨੂੰ ਬਦਲ ਸਕਤੇ ਹੈ। ਮੈਂ ਕਿਹਾ ਮੈਂ ਤਾਂ ਚੰਡੀਗੜ੍ਹ ਹਰਿਆਣੇ ਤੋਂ ਮੰਗਣਾ ਆਇਆ ਸੀ ਆ ਹਿਮਾਚਲ ਵਾਲੇ ਉਹੀ ਵਿੱਚ ਹਿੱਸਾ ਪਾਈ ਜਾਂਦੇ ਨੇ ਕੋਈ ਸਾਡਾ ਹਿੱਸਾ ਐ ਚ ਮੈਂ ਕਿਹਾ ਇਹ ਹੜਾਂ ਦੇ ਵਿੱਚ 5 ਲੱਖ ਏਕੜ ਤੋਂ ਵੱਧ ਸਾਡੀ ਫਸਲ ਤਲਬ ਤਬਾਹ ਹੋ ਗਈ ਫਸਲ ਇਨਫਰਾਸਟ੍ਰਕਚਰ ਬਿਜਲੀ ਬੋਰਡ ਦੇ ਖੰਬੇ ਟੁੱਟ ਗਏ ਗ੍ਰਿਡ ਡੁੱਬ ਗਏ ਲੋਕਾਂ ਦੇ ਘਰ ਡੁੱਬ ਗਏ ਮੌਤਾਂ ਵੀ ਹੋ ਗਈਆਂ 70 ਦੇ ਨੇੜੇ ਸਕੂਲ ਕਾਲਜ ਡੁੱਬ ਗਏ ਟੁੱਟ ਗਏ ਤੁਸੀਂ 1600 ਕਰੋੜ ਕਿਹਾ ਸੀ ਤੁਸੀਂ ਦਿੱਤਾ ਨਹੀਂ ਅਸੀਂ ਆਪਣੇ ਸਰਸਮਤਾਕ ਪੈਸੇ ਦੇਣ ਲੱਗੇ 20000 ਰੁਪਏ ਪਰ ਏਕੜ ਮਾਰਗ ਜੀ ਅਸੀਂ ਭੰਡ ਰਿਆਂ ਹਰੋ ਚੱਕ ਇੰਨਾ ਸੰਕਟ ਦੇ ਬਾਵਜੂਦ ਵੀ ਅਸੀਂ 150 ਲੱਖ ਮੀਟ੍ਰਿਕ ਟਨ ਚਾਵਲ 150 150 ਲੱਖ ਮੀਟ੍ਰਿਕ ਟਨ ਚਾਵਲ ਅਸੀਂ ਨੈਸ਼ਨਲ ਫੂਡ ਬਾਲ ਦੇ ਵਿੱਚ ਦੇਵਾਂਗੇ ਉਤਪਾਦ 125 ਲੱਖ ਮੀਟ੍ਰਿਕ ਟਨ ਅਸੀਂ ਗਣਕ ਦੇਵਾਂਗੇ ਚੌੜ ਲੈਣੀਆਂ ਸਾਥੋਂ ਕਣਕ ਲੈਣੀਆਂ ਸਾਥੋਂ ਸਰੋਂ ਲੈਣੀਆਂ ਸਾਥੋਂ ਦਾਣਾ ਲੈਣੀਆਂ ਸਾਥੋਂ ਗੰਨਾ ਲੈਣਾ ਸਾਥੋਂ ਸੂਰਜਮੁਖੀ ਸਾਥੋਂ ਤੇ ਜਦੋਂ ਅਸੀਂ ਕੁਝ ਮੰਗੇ ਨਾ ਪਾਣੀ ਨਹੀਂ ਮਿਲਦਾ ਪਾਣੀ ਤਾਂ ਅਸੀਂ ਇਹ ਦੇਨਾਂ ਦੇ ਮੰਗਦੇ ਮੈਂ ਕਿਹਾ ਫਿਰ ਗਮਲੇ ਚ ਬੀਜੇ ਕਰੀ ਫਸਲਾਂ ਸਿੰਪਲ ਗੱਲ ਹੈ ਫਸਲਾਂ ਤਾਂ ਪਾਣੀ ਮੰਗਣਗੇ ਨਾ ਫਸਲ ਵਾਸਤੇ ਪਾਣੀ ਹੋਊ ਚਾਹੀਦਾ ਤੇ ਤੁਸੀਂ ਪਾਣੀ ਦਾ ਰਿਵਿਊ ਕਿਉਂ ਨਹੀਂ ਕਰਦੇ ਹਰ ਐਗਰੀਮੈਂਟ ਰੈਪੇਰੀਅਨ ਲਾ ਮਤਲਬ 25 ਸਾਲਾਂ ਬਾਅਦ ਵੀ ਹੋਣਾ ਚਾਹੀਦਾ 1956 ਦਾ ਲੇਫਰ ਕਦੇ ਰਿਵਿਊ ਹੀ ਨਹੀਂ ਹੋਇਆ ਉਸ ਵੇਲੇ ਕਿੰਨਾ ਪਾਣੀ ਸੀ ਜਿਸ ਵੇਲੇ ਅਲਾਟਮੈਂਟ ਹੋਈ ਅੱਜ ਕਿੰਨਾ ਪਾਣੀ ਆਉਂਦਾ ਉਹ ਸਭ ਨਾਲ ਗੱਲ ਕਰ ਤੁਸੀਂ ਸਤਲੁਜ ਦੇ ਜਾ ਕੇ ਦੇਖ ਲਿਓ ਕਿੱਥੋਂ ਦੇ ਦਈਏ ਤੁਹਾਨੂੰ ਨਹਿਰ ਤੇ ਫਿਰ ਰਾਵੀ ਬਿਆਸ ਚੋਂ ਹਿੱਸਾ ਮੰਗਦੇ ਆ ਰਾਵੀ ਬਿਆਸ ਦਾ ਰਿਆਣੀ ਨਾਲ ਕੀ ਲੈਣ ਦੇਣਾ ਕਿਹੜਾ ਪੱਸਾ ਲੱਗਦਾ ਉਹਨਾਂ ਨਾਲ ਰਾਵੀ ਦੇ ਬਿਆਸ ਦਾ ਤੇ ਫਿਰ ਯਮਨਾ ਚ ਫਿਰ ਪੁਨਰੈਕ ਚ ਯਮਨਾ ਪੰਜਾਬ ਦੇ ਨਾਲ ਲੱਗਦੀ ਸੀ ਉਹ ਉਹਦੇ ਚ ਮੁੱਖ ਕਹਿੰਦੇ ਉਹ ਚ ਤਾਂ ਕੱਲਾ ਪੰਜਾਬ ਹਰਿਆਣਾ ਉੱਚੋਂ ਪਾਣੀ ਲੈ ਰਿਆ ਪਰ ਜੇ ਪੰਜਾਬ ਮੰਗਦਾ ਜਮਨਾ ਚੋਂ ਵੀ ਜਮਨਾ ਚੋਂ ਸਦਿਓ ਨਹੀਂ ਇਹ ਤਾਂ ਸਾਡਾ ਹੈ। ਮਨ ਲੇ ਜੀ ਪਰਿਵਾਰ ਦੇ ਵਿੱਚ ਵੀ ਨਾ ਦੋ ਭਾਈ ਅੱਡ ਹੋ ਜਾਂਦੇ ਨੇ। ਇੱਕ ਵਾਰੀ ਵਟਵਾਰਾ ਹੋ ਗਿਆ ਪੰਚਾਇਤ ਨੇ ਬੈਠ ੜਤਾ ਤੇ ਉਦੋਂ ਬਾਅਦ ਆਪਣਾ ਆਪਣਾ ਦੇਖਦੇ ਨੇ ਉਹ। ਆਪਣਾ ਆਪਣਾ ਆਉਦੇਵ ਕਬੀਲਦਾਰੀ ਆਪਣੇ ਖਰਚੇ ਅਨੁਸਾਰ ਚਲਾਉਂਦੇ ਨੇ। ਇੱਥੇ ਹਟਦੀ ਨਹੀਂ ਆ ਜੋਂ ਪੈ ਨਿਕਲਦੇ ਪੰਜਾਬ ਨੂੰ ਪੰਜਾਬ ਆਇਆ ਪੰਜਾਬ ਤੋਂ ਆਲੇ ਦੋ। ਮੈਂ ਕਹਾਂ ਜੀ ਮੈਨੂੰ ਤਾਂ ਹੀ ਨਹੀਂ ਪਤਾ ਲੱਗ ਰਿਹਾ ਕਿ ਦੁਸ਼ਮਣ ਦੇ ਸਾਡਾ ਕਿੱਧਰਲੇ ਪਾਸੇ ਹੈ। ਇਧਰ ਪਾਕਿਸਤਾਨ ਹੈ ਇਧਰ ਰਾਜਸਥਾਨ ਵਾਲੇ ਮੰਗੀ ਜਾਂਦੇ ਇਧਰ ਉਹ ਹਿਮਾਚਲ ਵਾਲੇ ਆ ਗਏ ਨਮੀ ਨਮਾ ਲੈ ਕੇ ਇਧਰ ਹਰਿਆਣਾ ਹੈ ਇਹ ਜਾਈਏ ਕਿਧਰ ਨੂੰ ਜੀ ਮੈਂ ਸ਼ੁਕਰ ਹੈ ਜੰਮੂ ਕਸ਼ਮੀਰ ਵਾਲੇ ਨੇ ਕੁਝ ਮੰਗਿਆ ਨਹੀਂ ਅਜੇ ਤੱਕ ਮੈਂ ਕਹਿੰਦੀ ਜੀ ਜੇ ਸਾਡੇ ਕੋਲੇ ਤੇਲ ਤੇ ਕੋਲਾ ਹੁੰਦੇ ਨਾ ਸਾਡੀ ਧਰਤੀ 'ਚ ਤੁਸੀਂ ਤਾਂ ਵੀ ਮੰਗਣਾ ਸੀ ਇਹ ਪੰਜਾਬ ਦਾ ਤੇਲ ਜਿਹੜਾ ਉਹ ਸਾਡਾ ਹਿੱਸਾ ਹੈ ਇਹ ਗੱਲਾਂ ਮੈਂ ਕੱਲ ਕਹੀਆਂ ਨੇ ਰਿਕਾਰਡ ਤੇ ਫਿਰ 60 40 ਦਾ ਅਨੁਪਾਤ ਤੁਸੀਂ ਪੂਰਾ ਨਹੀਂ ਕਰ ਰਹੇ ਚੰਡੀਗੜ੍ਹ ਦਾ ਅਫਸਰ 60% ਸਾਡੇ 40% ਹਰਿਆਣਾ ਦੇ ਚਾਹੀਦੇ ਨੇ ਨਾ ਉਹ ਉਹ ਨਹੀਂ ਪੂਰਾ ਕਰਨਾ ਉਹ ਚ ਤੁਸੀਂ ਆਰਦੇ ਲਈ ਜਾਂਦੇ ਫਿਰ ਕੋਈ ਕਹਿੰਦਾ ਇਹਨਾਂ ਚੋਂ ਇੱਕ ਇੱਕ ਸਟੇਟ ਕਹਿੰਦੀ ਆ ਪੌਂਗ ਦਾ ਜਿਹੜਾ ਡੇਂਜਰ ਲੈਵਲ ਹੈ ਵਧਾ ਦਿਓ ਤਾਂ ਕਿ ਪਾਣੀ ਵੱਧ ਇਕੱਠਾ ਹੋ ਸਕੇ ਰਾਜਸਥਾਨ ਨੇ ਕਹਿੰਦੇ ਘਟਾ ਦਿਓ ਤਾਂ ਕਿ ਸਾਨੂੰ ਪਾਣੀ ਆ ਸਕੇ ਮਗਾ ਜਿਹੜਾ ਪੌਂਕ ਡੈਮ ਨਾਲ ਡੁੱਬਦਾ ਉਹਦੇ ਨਾਲ ਤਾਂ ਗੱਲ ਕਰ ਲਓ ਆ ਇਧਰ ਲੈ ਕਹਿੰਦਾ ਵਧਾ ਦਿਓ ਇਧਰ ਲੈ ਕਹਿੰਦਾ ਘਟਾ ਦਿਓ ਜਿਹੜਾ ਬਚਾਲੇ ਉਹਨੂੰ ਪੁੱਛਦੇ ਨਹੀਂ ਮਜ਼ਾਕ ਬਣਾ ਰੱਖਿਆ ਮਤਲਬ ਪਾਣੀਆਂ ਦੀ ਵੰਡ ਦਾ ਜਾਂ ਸਟੇਟਾਂ ਦੇ ਹੈ ਹੱਕਾਂ ਦਾ ਮੈਂ ਗੱਲ ਕਹੀ ਮੈਂ ਕਿਹਾ ਜੀ ਇਰੀਗੇਸ਼ਨ ਸੈਕਟਰੀ ਕੱਲ ਮੇਰੇ ਨਾਲ ਸੀ ਪੰਜਾਬ ਦੇ ਕਿ ਜਦੋਂ ਹੜਾ ਆਏ ਤਾਂ ਅਸੀਂ ਹਰਿਆਣੇ ਤੇ ਰਾਜਸਥਾਨ ਦੋਨਾਂ ਨੂੰ ਪੁੱਛਿਆ ਪਾਣੀ ਚਾਹੀਦਾ ਹੁਣ ਕਿ ਨਾ ਸੰਤਨ ਪਾਣੀ ਚਾਹੀਦਾ ਅਸਕੇ ਲਿਖ ਕੇ ਲੈ ਹੁੰਦੋ ਦੋਨਾਂ ਦੇ ਇਰੀਗੇਸ਼ਨ ਸੈਕਟਰੀ ਤੇ ਚੀਫ ਸੈਕਟਰੀ ਇਹਦੇ ਸਾਡੇ ਕੋਲ ਚਿੱਠੀਆਂ ਨੇ ਕਿ ਸਾਨੂੰ ਹੁਣ ਪਾਣੀ ਨਹੀਂ ਚਾਹੀਦਾ ਮੈਂ ਕਹਿੰਦਾ ਜੀ ਅਸੀਂ ਡੁੱਬਣ ਵਾਸਤੇ ਰੱਖਿਆ ਤਾਂ ਆ ਹੁਣ 4 ਮਹੀਨੇ ਬਾਅਦ ਜਦੋਂ ਸਾਨੂੰ ਵੀ ਪਾਣੀ ਚਾਹੀਦਾ ਚੋਣ ਸਿਜਨ ਆ ਉਦੋਂ ਕਹਣਗੇ ਪਾਣੀ ਚਾਹੀਦਾ ਫਿਰ ਰੈਪੇਰੀਅਨ ਕਿਹੜਾ ਹੋਇਆ ਜਿਹੜਾ ਮਰਦਾ ਹੈ ਜਿਹੜਾ ਡੁੱਬਦਾ ਹੂੰ ਸਾਨੂੰ ਮੈਂਬਰ ਦੇ ਦੋ ਪੀਪੀਐਮਪੀ ਚ ਹੂੰ ਸਾਨੂੰ ਐਸਵਾਈਐਲ ਵੀ ਕੱਢ ਦੋ ਪਰ ਜਦੋਂ ਜਦੋਂ ਕੋਈ ਸੰਕਟ ਆ ਉਦੋਂ ਪਾਣੀ ਸਾਨੂੰ ਨਾ ਦੇ ਉਹ ਕੋ ਆਪਣਾ ਮਰੋ ਡੋ ਬੋ ਖਾ ਖਾਪੋ ਬੜੇ ਜ਼ੋਰ ਦਾ ਤਰੀਕੇ ਨਾਲ ਮੈਂ ਗੱਲ ਰੱਖੀ ਫੇਰ ਇੱਕ ਬੜੀ ਹਾਸੋਹੀਣੀ ਮੰਗ ਹੈ ਹਰਿਆਣੇ ਦੀ ਕਿ ਜਿਹੜੀ ਬੀ ਐਮ ਐਲ ਆਉਂਦੀ ਹੈ ਜਿਹੜੀ ਪਾਖੜਾ ਮੇਨ ਲਾਈਨ ਜਿਹੜੀ ਹਰਿਆਣੇ ਨੂੰ ਜਾਂਦੀ ਹੈ ਉਹ ਜਿੰਨਾ ਪੰਜਾਬ ਚ ਜਾਂਦੀ ਹੈ ਨਾ ਅਸੀਂ ਉੱਤੇ ਪਾਣੀ ਵਾਲੇ ਜਿਹੜੇ ਹਾਈਡਰੋ ਪ੍ਰੋਜੈਕਟ ਲਾਉਣਾ ਚਾਹੁੰਦੇ ਆ ਬਿਜਲੀ ਵਾਲੇ ਬਿਜਾਗਾ ਜਗਾ ਲਾ ਲੈਣੇ ਬਿਜਲੀ ਬਣ ਜਾਊਗੀ ਤੇ ਪਾਣੀ ਨਿਕਲ ਜਾਏ ਕੋਲੋਂ ਵੇਚ ਦੀ ਉਹਨਾਂ ਨੇ ਕਰਤਾ ਕਲੇਮ ਕਹਿੰਦੇ ਜੀ ਇਹ ਨਾ ਕਰਦੇ ਹੋ ਇਹਨਾਂ ਨੂੰ ਕਿਉਂਕਿ ਇਹਦੇ ਨਾਲ ਸਾਨੂੰ ਸਪਲਾਈ ਘਟ ਜੂ ਮੈਂ ਕਿਹਾ ਯਾਰ ਚੱਕੀਆਂ ਪਾਣੀ ਨਾਲ ਘਮਾਉਣ ਨਾਲ ਸਪਲਾਈ ਕਿਵੇਂ ਘਟ ਜੂ ਤੁਹਾਨੂੰ ਮਤਲਬ ਕਿਸ ਕਿਸੇ ਅਫਸਰ ਤੋਂ ਯਾਰ ਥੋੜਾ ਸਹੀ ਤਰੀਕੇ ਨਾਲ ਲਿਖਾ ਲਿਆ ਕਰੋ ਘਟਾ ਘਟ ਐਡੀ ਵੱਡੀ ਮੀਟਿੰਗ ਜਾ ਰਹੇ ਜਦ ਤੁਸੀਂ ਹੈ ਕਹੋ ਫਿਰ ਕਾਮਰੇਟਾਂ ਨੇ ਕਿਹਾ ਸੀ ਇੱਕ ਵਾਰੀ ਕਰਨਾ ਜائیں ਕਹੋ ਵੀ ਇਹ ਬਿਜਲੀ ਕੱਢ ਲੈਣਗੇ ਜੀ ਪਾਣੀ ਚੋਂ ਸਾਨੂੰ ਤਾਂ ਪੋਕਾ ਪਾਣੀ ਦੇ ਦੇਣਗੇ ਜਾਈਂ ਕਹੋ ਫਿਰ ਸੋ ਮਤਲਬ ਹਾਸੋਹਿਣੀਆ ਮੰਗਾ ਨੇ ਬਸ ਪੰਜਾਬ ਨੂੰ ਪਹਜੋ ਜਿੱਧਰਲੇ ਪਾਸੇ ਦੀ ਪੰਜਾਬ ਨੂੰ ਲੈ ਜਾਓ ਮੈਂ ਕਿਹਾ ਜੀ ਅੱਜ ਫੈਸਲਾ ਕਰਿਓ ਗ੍ਰਹਿ ਮੰਤਰੀ ਸਾਹਿਬ ਇਹ 32ਵੀਂ ਮੀਟਿੰਗ ਹੈ 33ਵੀਂ ਵਿੱਚ ਵੀ ਇਹੀ ਹੋ 34ਵੀਂ ਵੀ ਇਹੀ ਸਿਆਪੇ ਹੋਣਗੇ 35ਵੀਂ ਵਿੱਚ ਵੀ ਇਹੀ ਹੋਣਗੇ ਅੱਜ ਨਿਬੜ ਕੇ ਜਾਓ 28 ਮੁੱਦਿਆਂ ਚੋਂ ਆਟਾ ਮੇਰੇ ਕੋਲੇ ਏਜੰਡੇ ਦੀ ਪ੍ਰਸ਼ਨਾਂ ਬਾਰੇ ਕਾਰਜਵਾਲੀ ਪਈ ਹੈ 28 ਚੋਂ 11 ਪਾਣੀਆਂ ਨਾਲ ਸੰਬੰਧਿਤ 11 ਨੇ 11 ਪੰਜਾਬ ਨਾਲ ਸੰਬੰਧਿਤ ਔਰ 11 ਨੇ 11 ਚ ਪੰਜਾਬ ਦੇ ਬੁਰਦ ਸੀ ਸਾਰੇ ਸਾਰੇ ਜਿਹੜੇ ਮੈਂ ਤੁਹਾਨੂੰ ਦੇਖ ਜਾਉਂਗਾ ਇਹ ਜਮਨਾ ਦੇ ਪਾਣੀਆਂ ਦੀ ਵੰਡ ਹੈ ਯੂਨੀਵਰਸਿਟੀ ਸੈਨੇਟ ਦਾ ਮੁੱਦਾ ਹੈ ਦੂਜੀ ਰਾਜਾਂ ਤੋਂ ਹਥਿਆਰ ਆਉਂਦੇ ਨੇ ਮੱਧ ਪ੍ਰਦੇਸ਼ ਤੋਂ ਤੇ ਅਸੀਂ ਅਸੀਂ ਕਹੇ ਜੀ ਸਾਡੀ ਤਾਂ ਪੰਜਾਬ ਪੁਲਿਸ ਜਿਹੜੀ ਇਹ 40% ਪੰਜਾਬ ਪੁਲਿਸ ਤਾਂ ਬੀਐਸਐਫ ਨਾਲ ਲੱਗੀ ਰਹਿੰਦੀ ਹੈ ਕਿਉਂਕਿ ਸਾਡਾ ਬਾਰਡਰ ਸਟੇਟ ਹੈ ਨੈਸ਼ਨਲ ਸਿਕਿਉਰਿਟੀ ਦੇ ਮਾਮਲੇ 'ਚ ਪਹਿਲੀ ਗੋਲੀ ਖਾਣ ਨੂੰ ਵੀ ਅਸੀਂ ਆਂ ਕਿ ਪਹਿਲਾ ਝਟਕਾ ਖਾਣ ਨੂੰ ਵੀ ਤੇ ਤੁਹਾਡੇ ਵਾਲੇ ਪਾਸਿਓਂ ਸੀ ਕਦੇ ਕਹਿੰਦੇ ਸਾਡੀ ਝਾਕੀ ਨਹੀਂ ਹੋਣੀ ਚਾਹੀਦੀ ਥੋੜੀ ਝਾਕੀ ਪੰਜਾਬ ਦੀ ਨਹੀਂ ਪਾਉਂਦੇ ਸੀ ਇਸ ਵਾਰ 26 ਜਨਵਰੀ ਦੀ ਜਾਂ 15 ਅਗਸਤ ਦੀ ਅਜਾ ਬੀਆਂ ਅਸੀਂ ਲੈ ਕੇ ਦਿੱਤੀਆਂ ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦਿੱਤੀਆਂ ਤੇ ਪੰਜਾਬ ਨੂੰ ਤੁਸੀਂ ਇੰਨਾ ਇਗਨੋਰ ਕਰ ਰਹੇ ਹੋ ਤੁਸੀਂ ਪੰਜਾਬ ਦੇ ਸੈਂਟੀਮੈਂਟਸ ਨਾਲ ਖੇਡੋ ਨਾ ਅਸੀਂ ਤੁਹਾਨੂੰ ਸੰਕਟ ਦੇ ਬਾਵਜੂਦ ਵੀ ਦੇਈ ਜਾਂਦੇ ਹਾਂ ਬਹੁਤ ਕੁਝ ਦੇਈ ਜਾਂਦੇ ਹਾਂ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ ਉੱਠ ਜਾਣਗੇ ਪਰ ਇਹਦਾ ਹੱਲ ਦੱਸੋ ਕੋਈ ਤਾਂ ਫਿਰ ਉਹਨਾਂ ਨੇ ਕਿਹਾ ਕਿ ਜਿਹੜੇ 11 ਦੇ 11 ਪੰਜਾਬ ਨਾਲ ਸੰਬੰਧਿਤ ਮੁੱਦੇ ਨੇ ਉਹਨਾਂ ਦਾ ਸਟੇਟਸ ਕੋਈ ਦੇ ਰੋ ਕੋਈ ਵੀ ਬੀਬੀ ਨਹੀਂ ਛੇੜਨੀ ਕੋਈ ਉਹਦੇ ਚ ਮੈਂਬਰ ਨਹੀਂ ਵਧਾਉਣਾ ਘਟਾਉਣਾ ਕੋਈ ਯੂਨੀਵਰਸਿਟੀ ਦੇ ਸੈਨੇਟ ਜਾਂ ਸਿੰਡੀਕੇਟ ਨੂੰ ਕੋਈ ਉਹਦੇ ਚ ਚੇਂਜ ਨਹੀਂ ਕਰਨੀ ਚੋਣਾ ਕਰਾ ਦਿਓ ਮੈਂ ਕਿਹਾ ਚੋਣਾ ਕਰਾ ਦਿਓ 99 ਮੈਂਬਰ ਉਹਦੇ ਹੁੰਦੇ ਨੇ ਚੋਣਾ ਕਰਾ ਦਿਓ ਸਾਡਾ ਇੰਨੀ ਲੇਗਸੀ ਐਨਾ ਵਿਰਸਾ ਹੈ ਉਹ ਕਿ ਉੱਥੇ ਕਈ ਸਟੂਡੈਂਟ ਵੱਧ ਪੈਸੇ ਦੇਣ ਨੂੰ ਤਿਆਰ ਨੇ ਉਸ ਹੋਸਟਲ ਦੇ ਕਮਰੇ ਦੇ ਕਿਉਂਕਿ ਉੱਥੇ ਉਹਨਾਂ ਦਾ ਦਾਦਾ ਪੜਦਾ ਰਿਹਾ ਜਾਂ ਉੱਥੇ ਉਹਨਾਂ ਦਾ ਬਾਪੂ ਪੜਦਾ ਰਿਹਾ ਐਨਾ ਜੁੜੇ ਹੋਇਆ ਸੀ ਉਸ ਯੂਨੀਵਰਸਿਟੀ ਨਾਲ ਆਪਣੇ ਆਪ ਹੀ ਨਿਕਲੇ ਨੇ ਆਪ ਹੀ ਕਹਿੰਦੇ ਹੁਣ ਸਾਨੂੰ ਅੰਦਰ ਵੜੋ ਕਦੇ ਮਰ ਜਾ ਚਿੜੀਏ ਕਦੇ ਜਿਉਂ ਜਾ ਚਿੜੀਏ ਕੁਰਸੀ ਥੱਲੇ ਲਾ ਕੇ ਕੁਰਸੀ ਉੱਪਰ ਲਾ ਗਈ ਤੇ ਤੁਸੀਂ ਆਹਦਾ ਫਿਰ ਭੁਗਤੋ ਫਿਰੋਂ ਸੋ 11 ਦੇ 11 ਜਿਹੜੇ ਮਾਮਲੇ ਸੀਗੇ ਉਹ ਡੈਫਰ ਕਰਤੇ ਕਿ ਬਿਲਕੁਲ ਇਹਨਾਂ ਨੂੰ ਛੇੜਨਾ ਨਹੀਂ ਨਹੀਂ ਮੈਂ ਕਹਿੰਦੀ ਪੌਂਗ ਤੇ ਹਰੀਕੇ ਪੱਤਨ ਦੀ ਉਹ ਜੋ ਡੀਸੇਲਟਿੰਗ ਕਰਨ ਵਾਲੀ ਹੈ ਗਾਰ ਕੱਢਣੀ ਪੈਣੀ ਹੈ ਕਿਉਂਕਿ ਬਹੁਤ ਜ਼ਿਆਦਾ ਜਿਹੜੀ ਗਾਰ ਆ ਗਈ ਤਾਂ ਉਹਦੀ ਜਿਹੜੀ ਕੈਪੈਸਿਟੀ ਘਟ ਗਈ ਥੈਨ ਇਹ ਉਹ ਤੇ ਖਰਚਾ ਬਹੁਤ ਆਊਗਾ ਤੁਸੀਂ ਕਰੋਗਾ ਚਾਰੀ ਸਟੀਟਾ ਕਿੰਨਾ ਕੰਨਾ ਹਿੱਸਾ ਆਉਂਦਾ BBMB ਦੇਖੋ 40% ਖਰਚਾ BBMB ਦਾ ਪੰਜਾਬ ਦਿੰਦਾ ਹੈ ਤੇ BBMB ਸਾਡੇ ਪੰਜਾਬ ਵਿਰੁੱਧ ਕੋਰਟ ਚ ਚਲੀ ਜਾਂਦੀ ਹੈ ਜਿਹੜਾ ਵਕੀਲ ਖਰਦੇ ਨੇ ਉਹਦਾ ਵੀ 40% ਪੰਜਾਬ ਦਿੰਦਾ ਫਿਰ ਮਨ ਲ ਸਾਡੇ ਵਿਰੁੱਧ ਜਿਹੜਾ ਵਕੀਲ ਹੈ ਉਹਦੇ ਪੈਸੇ ਵੀ ਅਸੀਂ ਦੇਈਏ ਕੀ ਮਜ਼ਾਕ ਬਣਾਇਆ ਹੋਇਆ ਹੈ ਔਰ ਕਿਸੇ ਵੀ ਸਟੇਟ ਦੇ ਵਿੱਚੱਖੱਖ ਰੱਖਿਆ ਗੱਲ ਅਸੀਂ ਕਿਸੇ ਵੀ ਸਟੇਟ ਦੇ ਵਿੱਚ ਹੈ ਨਹੀਂ ਦੇਸ਼ ਦੇ ਵਿੱਚ ਕਿ ਜਿਹੜੇ ਡੈਮ ਕਿਸੇ ਸਟੇਟ ਦੀ ਜੂਰੀਡਿਕ ਜਨ ਚ ਪੈਂਦੇ ਨੇ ਤੇ ਉਹਨਾਂ ਦਾ ਕੰਟਰੋਲ ਕਿਸੇ ਹੋਰ ਸਟੇਟ ਕੋਲੇ ਜਾਂ BBMP ਵਰਗੇ ਕਿਸੇ ਹੋਰ ਸੰਸਥਾ ਕੋਲੇ ਹੁੰਦਾ ਹੈ। ਤੇ ਪੰਜਾਬ ਨਾਲ ਕਿਉਂ ਹੁੰਦਾ ਇਹਦਾ? ਸੋ ਜਿੰਨੇ ਏਜੰਡੇ ਜਿਹੜੇ ਡਿਸਕਸ ਕੀਤੇ ਗਏ ਉਹ ਸਾਰੇ ਜਿਹੜੇ ਨੇ ਗ੍ਰਹਿ ਮੰਤਰਾਲੇ ਵੱਲੋਂ ਡੈਫਰ ਕਰ ਦਿੱਤੇ ਗਏ। ਯਸ ਸਰ। ਡੈਫਰ ਕਿਹਨਾਂ? ਡੈਫਰ ਬੈਕ ਹੋ ਗਿਆ। ਤੇ ਮੇਰਾ ਮਤਲਬ ਇਹ ਹੈ ਕਿ ਨਹੀਂ ਛਿੜਿਆ ਜਾਊਗਾ। ਜੀ। ਸਟੇਟਿਸ ਕੋਈ ਥੀ ਰੱਖਿਆ ਜਾਊਗਾ ਕੋਈ ਕਿਸੇ ਦਾ ਕੋਈ ਹਾਂ ਮੰਗਾ ਕਰਨ ਨੂੰ ਕਰ ਲੈਣ ਮੰਗਾ ਸਟੈਂਡਿੰਗ ਕਮੇਟੀ ਚ ਇੱਕ ਇੱਕ ਦੋ ਮਾਮਲੇ ਸਟੈਂਡਿੰਗ ਕਮੇਟੀ ਚ ਭੇਜੇ ਨੇ ਜੀ ਵੀ ਮੰਗਾ ਮੰਗਾ ਮੰਗ ਲੈਣ ਕੋਈ ਨਹੀਂ ਅਸੀਂ ਚਾਹਾਂਗੇ ਅਸੀਂ ਆਪਣਾ ਪੱਖ ਪੇਸ਼ ਕਰ ਦਾਂਗੇ ਜਦੋਂ ਹੈ ਹੀ ਨਹੀਂ ਸਾਡੇ ਕੋਲੇ ਕੁਝ ਜਿਹੜੇ ਅੱਛਾ ਕਹਿੰਦੇ ਪਾਣੀ ਕੀ ਕੋਈ ਬਾਤ ਨਹੀਂ ਨਹਿਰ ਬਣਾ ਦੋ ਮੈਂ ਕਿਹਾ ਜੂਸ ਛੱਡੋਗੇ ਨਹਿਰ ਕਾਦੀ ਬਾਤ ਹੀ ਬਣਾ ਜੋ ਪਾਣੀ ਹੈ ਨਹੀਂ ਦੱਸੋ ਜੀ ਤੁਸੀਂ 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 ਬੰਦੂਕ ਖਰੀਦਣੋਂ ਕਰਤੂਸ ਨਹੀਂ ਕੀ ਕਰਨੀ ਤੁਸੀਂ ਫਿਰ ਸੋ ਇਸ ਕਰਕੇ ਬਿਲਕੁਲ ਹਾਸੋਹੀਣੀਆਂ ਤੇ ਬੇਤੁਕੀਆਂ ਮੰਗਾ ਨੇ ਪੰਜਾਬ ਬਿਲਕੁਲ DNA ਕਰਦਾ ਪੰਜਾਬ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਜਿੰਨਾ ਚਿਰ ਸਾਡੀ ਟਿਨਿਓਰ ਹੈ ਜਿੰਨੇ ਸਰ ਲੋਕ ਸਾਡੇ ਤੇ ਵਿਸ਼ਵਾਸ ਕਰਦੇ ਅਸੀਂ ਪੰਜਾਬ ਦਾ ਕੋਈ ਵੀ ਹੱਕ ਜਿਹੜਾ ਉਹ ਐਦਾਂ ਅਜਾਈ ਨਹੀਂ ਜਾਣ ਦੇਵਾਂਗੇ ਤੇ ਕੋਈ ਹੱਕ ਮਰਨ ਨਹੀਂ ਦੇਵਾਂਗੇ ਬਾਵਜੂਦ ਇਸ ਦੇ ਅਸੀਂ ਮਾਨਵਤਾ ਦੇ ਆਧਾਰ ਤੇ ਹਰਿਆਣਾ ਨੂੰ ਪਾਣੀ ਦਿੱਤਾ ਹਾਲਾਂਕਿ ਉਸ ਐਗਰੀਮੈਂਟ ਦੇ ਵਿੱਚ ਮਾਨਵਤਾ ਦਾ ਆਧਾਰ ਆਨ ਹਿਊਮਨਿਟੇਰੀਅਨ ਗਰਾਉਂਡ ਕਿਤੇ ਨਹੀਂ ਲਿਖਿਆ ਹੋਇਆ ਚਲ ਕੋਈ ਨਹੀਂ ਯਾਰ ਭਾਈ ਕਿਨੇ ਹੀ ਅਦੀ ਵਾਰਸਾਂ ਦੁਸ਼ਮਣ ਨੂੰ ਵੀ ਪਾਣੀ ਪਿਆ ਦੇਣਾ ਤੇ ਚਲ ਫਿਰ ਵੀ ਭਾਰ ਭਰਾ ਨੇ ਹਣਾ ਸੋ ਇਹ ਗੱਲ ਨਾਰਥ ਜ਼ੋਨ ਕੌਂਸਲ ਦੇ ਵਿੱਚ ਗੱਲ ਹੋਈ ਹੈ ਇਹਦੇ ਬਾਰੇ ਮੈਂ ਤੁਹਾਨੂੰ ਅਪਡੇਟ ਕਰਨਾ ਸੀ ਤੇ ਮੈਂ ਆਪਣੇ ਵੱਲੋਂ ਇਹ ਪੱਖ ਰੱਖਿਆ ਹੈ ਰਿਕਾਰਡ ਤੇ ਹੈ ਇਹ ਸਾਰਾ ਰਿਕਾਰਡ ਤੇ ਹੈ ਆ ਵੀ ਜਿਹੜਾ ਰਿਕਾਰਡ ਤੇ ਨਾਲ ਮੈਂ ਇਹ ਵੀ ਜਮਾ ਕਰਾ ਕੇ ਆਇਆ ਕਿ ਜੋ ਸਾਡਾ ਪੰਜਾਬ ਦਾ ਜਵਾਬ ਹੈ ਕਈ ਵਾਰੀ ਉੱਥੇ ਟਾਈਮ ਬੋਲਣ ਨੂੰ ਘੱਟ ਮਿਲਦਾ ਪਰ ਲਿਖ ਕੇ ਤੁਸੀਂ ਜ਼ਿਆਦਾ ਦੇ ਸਕਦੇ ਹੋ ਜੋ ਸਾਰਾ ਸੀਨੀਅਰ ਸੈਕਟਰੀ ਸਾਹਿਬ ਬੈਠੇ ਨੇ ਉਹ ਸਾਰਾ ਅਸੀਂ ਟੇਬਲ ਕਰਤਾ ਉੱਥੇ ਜਮਾ ਕਰਾਤਾ ਤੁਹਾਡਾ ਕੋਈ ਕੁਐਸਚਨ ਹੁੰਦਾ ਸਾਰਾ ਪੰਜਾਬ ਦੇ ਖਿਲਾਫ ਹੀ ਇਹਨਾਂ ਨੇ ਕਿੰਨੇ ਕਿੱਦੇ ਫਾਰਮ ਦੇ ਵਿੱਚ ਵੀ ਰਿਹਾ ਵਿਸ਼ਵਾਸ ਨਾਪੀਆਂ ਦੇ ਵਿੱਚ ਹਾਂਜੀ ਪਾਕਦੇ ਵਿੱਚ ਵੀ ਥਾ ਕੇ ਸਾਰਾ ਖਲਾਫ ਇਹਨੇ ਸਾਰੇ ਖਾਣ ਨੂੰ ਪਏ ਹੋਇਆ ਪੰਜਾਬ ਨੂੰ ਦੱਸ ਕੀ ਕਰੀਏ ਦੱਸ ਔਰ ਉੱਤੋਂ ਸਾਨੂੰ ਬਾਰਡਰ ਸਟੇਟ ਹੋਣ ਕਰਕੇ 532 ਕਿਲੋਮੀਟਰ ਸਾਡਾ ਬਾਰਡਰ ਹੈ ਪਾਕਿਸਤਾਨ ਨਾਲ ਉਧਰ ਸਾਨੂੰ ਖਿਆਲ ਰੱਖਣਾ ਪੈਂਦਾ ਐਂਟੀ ਡਰੋਨ ਅਸੀਂ ਕਹਾਂ ਵੀ ਸਾਰੇ ਸਾਰੇ ਉੱਤੇ ਲਾ ਦਿਓ ਐਂਟੀ ਡਰੋਨ ਅੱਜ ਕੱਲ ਟੈਕਨੋਲੋਜੀ ਆਈ ਐਮ ਡਰੋਨ ਉੱਡਦੇ ਹੀ ਨਹੀਂ ਜੇ ਤੁਸੀਂ ਹੋਰ ਨਾ ਜੇ ਕਹਿੰਦੇ ਤੁਸੀਂ ਆਪਣੇ ਖਰਚੇ ਤੇ ਲਾਓ 1600 ਕਰੋੜ ਰੁਪਇਆ ਕਹਿੰਦੇ ਟੋਕਨ ਮੰਨੀ ਸੀ ਕਦੇ ਪਹਿਤਾ ਜੇ ਹੋਰ ਵੀ ਦੇਣੇ ਨੇ 1600 ਕਰੋੜ ਦਾ ਟੋਕਨ ਹੈ ਮੈਂ ਕਿਹਾ ਟੋਕਨ ਹੀ ਦੇ ਦਿਓ ਪਹਿਲਾਂ ਬਾਅਦ ਚ ਗੱਲਾਂ ਕਰਾਂਗੇ ਗਵਰਨਰ ਸਾਹਿਬ ਬੈਠੇ ਸੀ ਮੈਂ ਕਿਹਾ ਗਵਰਨਰ ਸਾਹਿਬ ਨੇ ਟੋਕਨ ਮੰਨੀ ਕਿਹਾ ਸੀ ਸੋ ਇਹ ਤਾਂ ਮੰਨ ਲੈ ਛੋਟੇ ਤੋਂ ਛੋਟੇ ਬੱਚਾ ਵੀ ਕਹਿ ਸਕਦਾ ਜੇ ਰਹਾ ਤਾਂ ਧੱਕਾ ਹੈ ਬਰਤਕ ਕਾਸੀ ਆਏ ਹੋਣੇ ਦੀ ਮਨੀ ਸੋ ਅਸੀਂ ਪ੍ਰੋਪਰ ਤਰੀਕੇ ਨਾਲ ਜਵਾਬ ਦਿੱਤੇ ਨੇ ਔਰ ਇਹ ਇੱਕ ਦੁੱਖ ਦੀ ਗੱਲ ਇਹ ਹੈ ਦੁੱਖ ਦੀ ਗੱਲ ਇਹ ਹੈ ਕਿ ਜਿੰਨੇ ਉਹਨਾਂ ਨੇ ਰੈਫਰ ਦਿੱਤੇ ਉਹ ਕਾਲੀ ਦਲ ਤੇ ਸੰਕਾਂਗਰਸ ਗਵਰਨਮੈਂਟਾਂ ਮਿਲਦੇ ਆ ਕਿਤੇ ਬਨੇ ਮਿਸਨਵਾ ਕਾਂਗਰਸ ਗਵਰਨਮੈਂਟ ਨਹੀਂ ਕਹਤਾ ਸੀ ਆ ਸਾਨੂੰ ਕਾਲੀ ਗਵਰਨਮੈਂਟ ਮਿਲਿਆ ਆਂਗਾ ਕਹਤਾ ਸੀ ਈਵਨ ਜੁਨੀਵਰਸਿਟੀ ਤੇ ਵੀ ਉਹਨੇ ਕਿਹਾ ਕਿ ਇੱਕ ਵਾਰੀ ਪ੍ਰਕਾਸ਼ ਸਿੰਘ ਬਾਦਲ ਨੇ ਸਾਨੂੰ ਇਸ ਯੂਨੀਵਰਸਿਟੀ ਨੂੰ ਕੇਂਦਰੀਕਰਨ ਵਾਸਤੇ ਸਹਿਮਤੀ ਦਿੱਤੀ ਸੀ ਕੇਂਦਰੀਕਰਨ ਕਰ ਦੋ ਬਾਜ ਬਾਬਸ ਜੀ ਮੈਂ ਕਿਹਾ ਜੀ ਉਹਨਾਂ ਨੇ ਜੋ ਮਰਜ਼ੀ ਕਹਿ ਗਿਆ ਜੇ ਬਜ਼ੁਰਗ ਗਲਤੀਆਂ ਕਰਕੇ ਹੁਣ ਅਸੀਂ ਥੋੜੀ ਕਰਾਂਗੇ ਸਾਡੇ ਕੋਲੇ ਵੀ ਸੁਪਰੀਮ ਕੋਰਟ ਹੈ ਉਹੀ ਸੁਪਰੀਮ ਕੋਰਟ ਸਾਡੇ ਕੋਲ ਹੈ ਉਹ ਰੋਈ ਵਕੀਲ ਸਾਡੇ ਕੋਲ ਨੇ ਉਹ ਵੀ ਜੱਜ ਸਾਡੇ ਵੀ ਹੱਕ ਪੁੱਛ ਸਕਦੇ ਨੇ ਬਹੁਤ ਸਾਰੇ ਮਾਮਲੇ ਸੁਪਰੀਮ ਕੋਰਟ ਚ ਵੀ ਗਏ ਹੋਏ ਆ ਆਰਡੀਐਫ ਦੇ ਪੈਸੇ ਵਾਰੀ ਸੁਪਰੀਮ ਕੋਰਟ ਚ ਗਏ ਹੋਏ ਹਨ ਮਨ ਸਾਡੇ ਹੱਕ ਵੀ ਸਾਨੂੰ ਵਕੀਲ ਕਰਕੇ ਮੰਗਣੇ ਪੈਂਦੇ ਨੇ ਤੁਮਾਰਾ ਸਭ ਤੁਸੀਂ ਸਰ ਹਿੰਦੀ ਮੇਂ ਇੱਕ ਬਾਰਾ ਕਰ ਦਿੱ ਇਸਕੇ ਹਿੰਦੀ ਐ ਖੋਦੀ ਕਰ ਲੈਣਾ ਯਾਰ ਸ਼ਾਰਟ ਸ਼ਾਰਟ ਤੇ ਵੀ ਕਰ ਹਾਂ ਮਤਲਬ ਆਸਕੋ ਦੋ ਦਿਨ ਚਾਹਣੇ कल हिंदी बोली थी सारी मैंने अच्छा मैंने ये भी कहा मैंने कहा जो इंडस्ट्रीटी रद्द की आपने जो आपने इंडस्ट्रीटी रद्द की है उससे क्या होगा उससे चनाब का उज्ज का और कश्मीर नदी का पानी पोंग डैम और रंजीत सागर डैम में आ जाएगा आ, आगे आगे हम संभाल लेंगे उस पानी को दोबाया पंजाब ही आएगा तो मैंने कहा जी एक मेरी हाथ जोड़ के रिक्वेस्ट है आप उसको बहाल मत कर देना कि जी वो तो उस समय ऑपरेशन से दूर खत्म हो गया साथ में ये भी चलो जी क्योंकि दो तीन बार पहले कह चुके हैं बीजेपी सरकार ये कह चुकी है कि खून और पानी इकट्ठा नहीं बहेगा बाद में बहने लगता है पानी तो मैंने कहा जी ये रद्द मत करना इससे हमें फायदा होगा चौवी एमएफ पानी आएगा जी चौबीस मिलियन एकड़ फीट पानी आएगा हमारा झगड़ा दो मिलियन एकड़ फीट का है हरियाणा के साथ मैं जितना मर्जी पानी ले लेना अब हमारा कोटा पूरा हो गया हम हम कैसे रोकेंगे उसको अच्छा हिमाचल ने ये कहा कि जी पंजाब की जो तरक्की है ना उसमें हिमाचल का बहुत बड़ा हिस्सा है बहुत बड़ा योगदान है हमारा पानी इनको आता है मैंने कहा जी रोक लिया करो ऊपर और मैंने कहा जो पहाड़ भेजते हो जो पंजाब डुबोया है उसमें भी आपका हिस्सा सही है हिमाचल का तो जितने भी मुद्दे उठाए गए वो पंजाब से कुछ ना कुछ छीनने वाले हैं जिसका मैंने सख्त विरोध किया कोई कहता है हमें बिजली दे दो कोई कहता है हमें एस वाई एल दे दो कोई कहता है हमें डैम दे दो कोई कहता है हमें यूनिवर्सिटी दे दो कोई कहता है मतलब जब पंजाब कुछ मांगता है कहते नहीं आपको कुछ मिलेगा कोई हर हर एक कहता है पंजाब हमारा बड़ा भाई है पंजाब हमारा बड़ा भाई है ਮਨੇ ਕਾ ਬੜੇ ਸੇ ਮੰਗਤੇ ਮੰਗਤੇ ਕਈ ਬੜੇ ਕੋ ਮਤੋ ਝਾੜ ਦੇਣਾ ਯਾਰ ਕਈ ਛੋਟੇ ਭਾਈ ਕੇ ਘਰ ਰੌਣਕੋ ਔਰ ਬੜਾ ਭਾਈ ਦੇਖੇ ਇਧਰ ਉਧਰ ਕੇ ਕਿਆ ਹੋ ਰਹਾ ਹੈ ਮਾਨਸਰ ਤੁਸੀਂ ਕਹਿੰਦੇ 28 ਮੁੱਦੇ ਚਿੱਤੇ ਸੀ ਔਰ ਨਾਲ ਚ 11 ਪਾਣੀ ਨਾਲ ਸੰਬੰਧਿਤ ਸੀ ਜਿਹਨਾਂ ਚ ਸਟੇਟਸ ਕਿਉਂ ਕਰਦੇ ਤੇ ਬਾਕੀ ਮੁੱਦਿਆਂ ਦਾ ਨਹੀਂ ਬਾਕੀ ਵੀ ਪੰਜਾਬ ਨਾਲ ਸੰਬੰਧਿਤ ਨਹੀਂ ਸੀ ਬਾਕੀ ਕੋਈ ਜਮਨਾ ਦਾ ਦਿੱਲੀ ਨਾਲ ਹੈ ਕੋਈ ਕੋਈ ਸਟੇਟਾਂ ਦੇ ਵਿੱਚ ਪਿੰਡਾਂ ਤੱਕ ਬੈਂਕਾਂ ਪਹੁੰਚਾਉਣ ਦਾ ਕੋਈ ਬੱਚਿਆਂ ਦੇ ਸਕੂਲ ਦੇ ਵਿੱਚੋਂ ਡ੍ਰੌਪ ਆਊਟ ਦਾ ਬਾਕੀ ਹੋਰ ਜਿਹੜੇ ਸਟੇਟਾਂ ਦੇ ਮੁੱਦੇ ਨੇ ਪੰਜਾਬ ਨੇ ਸੰਭਦ ਗਿਆ ਪੰਜਾਬ ਯੂਨੀਵਰਸਿਟੀ ਦੀ ਸਿੰਡੀਕੇਟ ਸੈਨੇਟ ਚੋਣਾਂ ਕਰਵਾਉਣ ਬਾਰੇ ਕੁਝ ਮੁੱਦੇ ਇਤਿਹਾਸਕ ਨੇ ਦੇਵਨਾਂ ਵਿੱਚ ਕੋਈ ਤਰਕੇ ਨਹੀਂ ਮੈਨੂੰ ਲੱਗਦਾ ਕੁਝ ਨਹੀਂ ਹੋਊਗਾ ਜਿਵੇਂ ਪਹਿਲਾਂ ਸੀ ਉਸ ਤਰ੍ਹਾਂ ਚੱਲੂਗਾ ਇਲੈਕਸ਼ਨ ਕਰਾ ਦੇ ਮੈਂ ਕਿਹਾ ਇਲੈਕਸ਼ਨ ਕਰਾਓ ਜੀ ਬੱਚੇ ਉੱਥੇ ਬੈਠੇ ਨੇ ਉਹਨਾਂ ਦੀ ਪੜ੍ਹਾਈ ਬਰਬਾਦ ਹੋ ਰਹੀ ਹੈ ਫਿਊਚਰ ਹੀ ਬਰਬਾਦ ਹੋ ਰਿਹਾ ਪੜ੍ਹਾਈ ਦਾ ਮਤਲਬ ਫਿਊਚਰ ਹੋ ਗਿਆ ਟਾਈਮ ਇਜ਼ ਮਨੀ ਜਿਵੇਂ ਕਹਿੰਦੇ ਐ ਸੋ ਉਹਨਾਂ ਦਾ ਟਾਈਮ ਬਰਬਾਦ ਹੋ ਰਿਹਾ ਤਾਂ ਫਿਊਚਰ ਬਰਬਾਦ ਕਾਂਸੋ ਤੁਸੀਂ ਕਿ ਆ ਕੀ ਜਿਹੜੇ ਇਸ਼ੂਸ 11 11 ਇਸ਼ੂਸ ਸੀਗੇ ਜਿਹਦਾ ਨਾ ਜਿਹੜੇ ਸਾਰੇ ਡਿਫਰ ਕਰ ਦਿੱਤੇ ਗਏ। ਬਟ ਇਹਨਾਂ ਵਿੱਚ ਕੁਝ ਪੰਜਾਬ ਦੀਆਂ ਡਿਮਾਂਡਸ ਵੀ ਸੀ ਤੇ ਉਹ ਵੀ ਡਿਫਰ ਕਰ ਦਿੱਤੀਆਂ ਗਏ। ਇੱਕ ਡਿਮਾਂਡ ਕਿਹੜੀ ਸੀ ਜਿਹਦਾ ਇਹਨੂੰ ਦੱਸੋ? ਨਹੀਂ ਚੰਡੀਗੜ੍ਹ ਦੇ ਉੱਤੇ ਤੁਹਾਡਾ ਰਾਈਟ ਉੱਦੜਾ ਬਾਕੀ ਦਾ। ਚੰਡੀਗੜ੍ਹ ਤੇ ਹਿਮਾਚਲਾ ਬੜਿਆ ਵਿੱਚ। ਉਹ ਮੈਂ ਕਿਹਾ ਚੰਡੀਗੜ੍ਹ ਦੇ ਉਹ ਸਾਨੂੰ 60 40 ਦੀਆਂ ਉਹਦੇ ਤੇ ਗੱਲਾਂ ਦਿਖਾ। ਇਹ ਇਹ ਉਹ ਸਟੈਂਡਿੰਗ ਕਮੇਟੀ ਨੂੰ ਕਹਿ ਦਿੱਤਾ ਕਿ ਇਹਦੇ ਤੇ ਦੋਨਾਂ ਰਾਜਾਂ ਦਾ ਪੱਖ ਲੈ ਕੇ ਤੇ ਕਲੀਅਰ ਕਰੋ। ਮੈਂ ਕਿਹਾ ਜੀ ਆ ਤਾਂ ਸਾਡੀ ਮੰਗਾਂ ਦਾ ਇਹ ਜਿਹੜਾ ਸਾਡਾ ਹੱਕ ਹੈ 60 40 ਰੇਸ਼ਿਓ ਚ ਤਾਂ ਦਿਓ ਸਾਡੇ ਅਫਸਰ ਐਫਸੀਆਈ ਦਾ ਜੀਐਮ ਹਮੇਸ਼ਾ ਪੰਜਾਬ ਤੁਰਿਆ ਐ ਇਸ ਵਾਰ ਇਹਨਾਂ ਨੇ ਐਫਸੀਆਈ ਦਾ ਜੀਐਮ ਵੀ ਨਾ ਪੰਜਾਬ ਹੀ ਲਾਤਾ ਓਕੇ ਉਹਨੂੰ ਪੰਜਾਬ ਦੇ ਕਲਚਰ ਦੇ ਵੀ ਬੋਲ ਸਰ ਤੁਸੀਂ ਉਹ ਗੱਲ ਤੇ ਸਿੱਟਾ ਕੱਢ ਲਈਤੀ ਹੈ ਨਾ ਮੰਨ ਲਓ ਤੁਸੀਂ ਕੱਲ ਕੀਤੀ ਐ ਕਿ ਫਿਕਰਾ ਕਰ ਰਹੇ ਆ ਪੰਜਾਬ ਦੇ ਨਾਲ ਲੋ ਉਹਨੂੰ ਸ਼ਟਮਦਰ ਲਈ ਟ੍ਰੀਟਮੈਂਟ ਦੀ ਆਫਰਡ ਹੈ ਤੋਂ ਉਹਦੇ ਬਾਰੇ ਥੋੜਾ ਨਿਮਤ ਨੈ ਦਾ ਸਿਆਣਾ ਨੰਨ ਕੇ estrana ਕਰੋ ਅਸੀਂ ਆਲਰੇਡੀ ਤੁਹਾਡਾ ਪੇਟ ਵੀ ਪਾਲਦੇ ਹਾਂ ਪੰਦੇਸ਼ ਦਾ ਤੇ ਨਾਲ ਰਾਖੀ ਵੀ ਕਰਦੇ ਆਜ਼ਾਦੀ ਲੈ ਕੇ ਵੀ ਦਿੱਤੀ ਆਜ਼ਾਦੀ ਦੀ ਰਾਖਾ ਰਾਖੀ ਚ ਵੀ ਖੜੇ ਆ ਅੱਜ ਤਾਂ ਇੱਕ ਇੱਕ ਕਰੋੜ ਰੁਪਿਆ 50 ਸਰਕਾਰ ਵੱਲੋਂ ਫੌਜੀ ਜਵਾਨ ਦੀ ਪੰਜਾਬ ਦਾ ਖੁਸ਼ੀ ਹੋਈ ਅਸੀਂ ਉਹਨੂੰ ਦਿਨੀਆਂ ਕੱਲ ਮੈਂ ਦੱਸਿਆ ਇਹਦੇ ਵਿੱਚ ਲਿਖਿਆ ਹੋਇਆ ਸਰ ਵੰਦਾਪਾਤ ਜੇ ਕੁਸ਼ਮੀਰ ਦੀ ਕੁਝ ਬਾਤਾਂ ਨਮਕਸ਼ਮੀਰ ਨਹੀਂ ਕੁਝ ਨਹੀਂ ਆਪ ਕਿਉਂ ਯਾਦ ਕਰਾ ਰਹੇ ਹੋ ਜੀ ਮਤਲਬ सर इधर मैं दे जाऊंगा दे जाऊंगा आपको सर क्या पॉल्यूशन को लेकर भी प्रदूषण को लेकर भी बात कर दीजिए सर इधर दिल्ली के मुख्यमंत्री ने कहा था पराली मैंने कहा जब आप बड़े प्राउड से कहते हो कि 150 लाख मीटर टन धान पंजाब से आ रहा है उसके साथ पराली भी आती है मैंने और आ, हमारा धुआं तो आता ही नहीं हाँ ये तो एनजीटी के जो जज साहबान थे जब रिटायरमेंट होती है उनके उन्होंने बोल दिया था कि पंजाब को तो बदनाम ही किया जाता है पंजाब से दिल्ली तक धुआं दस दिन में आने के लिए कम से कम नॉर्थ से साउथ कम से कम तीस किलोमीटर से ज्यादा स्पीड से हवा चलनी चाहिए वो कभी नहीं चलती और दिल्ली आके दिल्ली में ठहर जाता है ना पेलेस में रहता है आगे नहीं जाता आगरा वगैरह इधर चला जाए जा जा जा। नहीं वो दिल्ली उसको पता मैं दिल्ली पहुंच गया मेरा मेरा ठिकाना आ गया क्या मजाक कर रहे हैं हरियाणा हमारे से पहले पड़ता है इधर राजस्थान है इधर यूपी है और दिल्ली का खुद का पोल्यूशन अभी हमने तो इस बार क्योंकि बारिशों की वजह से धान लेट कटाई शुरू हुई अभी हमने तो कटाई भी शुरू नहीं की थी दिल्ली का एक यू आई चार सौ से ऊपर हो गया था वो भी हमारा ही है। नहीं हम दिल्ली के कहने पर केस थोड़ी करेंगे नहीं नहीं पंजाब में ही जिन किसानों के खिलाफ जितनी देर कोई हल नहीं देंगे ना या तो हमें किसी और फसल पे उतनी एमएसपी दे दो या कंपनसेशन उतनी दे दो कि आप धान मत बीजो चावल बहुत है इनके पास तो हम धान बीज ना हम हमारी कौन सा खुराक है 99% नाइन परसेंट चावल हम देश को देते हैं हमारी खुराक नहीं है पंजाबियों की चावल ठीक है ना तो लेकिन हमारा तो नीचे वाला पानी भी खत्म हो गया कल ये मैंने ये भी बोला है कि मैंने कहा जी आप ये बात सुन के हैरान हो जाएंगे आप लोग भी जितनी गहराई से पंजाब के लोग किसान नीचे से पानी निकालते हैं धान के समय और जितने हॉर्स पावर की मोटर से नीचे से पानी निकालते हैं धान के समय बिल्कुल उतनी गहराई और उतने हॉर्स पावर की मोटर से सऊदी अरब वाले तेल निकालते हैं उस लेवल तक चले गए हम उस लेवल तक हमारा पानी चला गया अब नीचे का पानी भी नहीं बचा ऊपर वाला आप लोग कहते हो इसको दो दो उसको दो दो वैसे खत्म हो गया हमारा तो नाम ही पांच आब रह गया ये कल बोलिए मैंने नाम है पांच आब पांच पानी और जि, ज, जिसके पास पानी है नहीं उस स्टेट का नाम पांच आ है मैंने कम से कम हमारे नाम की तो इज्जत रख लो पानी तो हमारे पास रहने लो तो ये ग्यारह मुद्दे पहले पानी के संबंधित ही ठीक है